ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਧੰਨ ਪਾਤਸ਼ਾਹ ਜੀ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੇ ਗੁਜਰੀ ਰਾਗ ਦੇ ਵਿੱਚ ਸ਼ਲੋਕ ਚੱਲ ਰਹੇ ਹਨ। ਇਸ ਵਾਰ ਦੇ ਅੱਠ ਸ਼ਲੋਕ ਪਾਤਸ਼ਾਹ ਜੀ ਦੇ ਸੰਪੂਰਨ ਹੋਏ ਹਨ। ਨੌਵਾਂ ਸ਼ਲੋਕ ਆਰੰਭ ਹੁੰਦਾ ਹੈ, ਜੋ ਕਿ ਪੰਜ ਸੌ ਗਿਆਰਾਂ ਅਤੇ ਬਾਰਾਂ ਅੰਗ ਤੇ ਸੁਭਾਇਮਾਨ ਹੈ। ਆਓ ਪਾਤਸ਼ਾਹ ਜੀ ਗੁਰੂ ਅਮਰਦਾਸ ਪਾਤਸ਼ਾਹ ਜੀ ਸ਼ਲੋਕ ਦੀ ਆਰੰਭਤਾ ਕਰਦੇ ਹਨ ਜੀ। ਸ਼ਲੋਕ ਮਹੱਲਾ ਤੀਜਾ। ਜੇ ਸਤਿਗੁਰ ਸੇਵੈ ਆਪਣਾ, ਤਿਸਨੂੰ ਪੂਜੈ ਸਭ ਕੋਏ। ਸਭਨਾ ਪਾਵਾ ਸਿਰੋ ਪਾਉ ਹੈ, ਹਰ ਨਾਮ ਪ੍ਰਾਪਤ ਹੋਏ। ਧੰਨ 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 ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਆਪਣੀ ਰਸਨਾ ਤੋਂ ਭਾਈ ਬਚਨ ਕਰਦੇ ਹੋਏ ਸ਼ਬਦ ਦੀ ਰਮਤਾ ਕਰਦੇ ਹਨ। ਜੇ ਸਤਿਗੁਰ ਸੇਵੇ ਆਪਣਾ, ਜਿਸ ਨੂੰ ਤਿਸ ਨੂੰ ਪੂਜੈ ਸਭ ਕੋਏ। ਸਭਨਾ ਪਾਵਾਂ ਸਿਰੋ ਪਾਉ ਹੈ, ਹਰ ਨਾਮ ਪ੍ਰਾਪਤ ਹੋਏ। ਮਹਾਰਾਜ ਜੀ ਕਹਿੰਦੇ ਸੱਚੇ ਗੁਰੂ ਨੂੰ ਜਪਣ ਦਾ ਬਹੁਤ ਵੱਡਾ ਫਲ ਹੈ। ਸੱਚੇ ਸ਼ਬਦ ਰੂਪੀ ਗੁਰੂ ਨੂੰ ਜਪ ਕੇ ਉਹਦੀ ਸੱਚੇ ਦੀ ਸੇਵਾ ਕਰਕੇ ਮਹਾਰਾਜ ਜੀ ਕਹਿੰਦੇ ਆਪਣੇ ਗੁਰੂ ਨੂੰ ਜਪ ਕੇ ਮਹਾਰਾਜ ਜੀ ਕਹਿੰਦੇ ਪ੍ਰਾਪਤੀ ਹੁੰਦੀ ਹੈ। ਤਿਸ ਨੂੰ ਪੂਜੇ ਸਭ ਕੋਏ। ਜਿਹੜਾ ਕੋਈ ਜਗਿਆਸੂ ਗੁਰਮੁਖ ਜਨ ਸਤਪੁਰਸ਼ ਉਹ ਸੱਚੇ ਸਤਿਗੁਰੂ ਨੂੰ ਸੇਵਦਾ ਹੈ, ਜਪਦਾ ਹੈ। ਮਹਾਰਾਜ ਜੀ ਕਹਿੰਦੇ ਉਹਨੂੰ ਸਾਰਾ ਜਗਤ ਜਿਹੜਾ ਹੈ ਚੰਗਾ ਕਹਿੰਦਾ ਹੈ, ਉਹਨੂੰ ਪੂਜਦਾ ਹੈ, ਕਿਉਂਕਿ ਸੱਚੇ ਸੱਚੇ ਮਾਲਕ ਨੂੰ ਜਪਣ ਦੇ ਨਾਲ, ਉਹਨੂੰ ਧਿਆਉਣ ਦੇ ਨਾਲ, ਉਹਦੀ ਸੇਵਾ ਕਰਨ ਦੇ ਨਾਲ ਮਹਾਰਾਜ ਜੀ ਔਗਣਾਂ ਦਾ ਨਾਸ ਕਰ ਦਿੰਦੇ ਹਨ, ਗੁਣਾਂ ਦੀ ਪ੍ਰਾਪਤੀ ਹੁੰਦੀ ਹੈ। ਮਹਾਰਾਜ ਜੀ ਕਹਿੰਦੇ ਵੱਡਾ ਫਲ ਹੈ, ਜੇ ਕੋਈ ਉਹਦੀ ਉਸਤਤ ਕਰਦਾ ਤੇ ਸੰਸਾਰ ਉਹਨੂੰ ਚੰਗਿਆਂ ਕਹਿੰਦਾ। ਉਹਨੂੰ ਪੂਜਣ ਦੇ ਨਾਲ ਸੰਸਾਰ ਵਿੱਚ ਮਹਾਰਾਜ ਜੀ ਕਹਿੰਦੇ ਤਿਸ ਨੂੰ ਪੂਜੈ ਸਭ ਕੋਏ, ਸਾਰੇ ਜਗਤ ਦੇ ਮਹਾਰਾਜ ਜੀ ਕਹਿੰਦੇ ਲੋਕ ਉਹਨੂੰ ਚੰਗਿਆਂ ਕਹਿੰਦੇ ਹਨ, ਪੂਜਦੇ ਹਨ। ਸਭਨਾ ਪਾਵਾਂ ਸਿਰ ਪਾਉ ਹੈ, ਹਰ ਨਾਮ ਪ੍ਰਾਪਤ ਹੋਏ। ਮਹਾਰਾਜ ਜੀ ਕਹਿੰਦੇ ਸਾਰੇ ਪਾਵਾਂ ਨਾਲੋਂ ਉੱਤਮ ਪਾਉ ਹੈ, ਭਾਵ ਕਿ ਇਹ ਸਾਰੇ ਉਪਰਾਲਿਆਂ ਦੇ ਨਾਲੋਂ ਚੰਗਾ ਕੰਮ, ਚੰਗੇ ਕੰਮਾਂ ਵਿੱਚੋਂ ਬਹੁਤ ਵਧੀਆ ਕਾਰਜ ਹੈ, ਕੰਮ ਹੈ ਨਾਮ ਨੂੰ ਪ੍ਰਾਪਤ ਕਰਨਾ। ਸੱਚੇ ਨਾਮ ਦੀ ਪ੍ਰਾਪਤੀ ਦੇ ਨਾਲ ਮਹਾਰਾਜ ਜੀ ਕਹਿੰਦੇ ਸੰਸਾਰ ਤੇ ਜਿੱਤ ਪ੍ਰਾਪਤ ਹੁੰਦੀ ਹੈ। ਸੰਸਾਰੀ ਲੋਕ ਪਰਲੋਕ ਹੀ ਮਹਾਰਾਜ ਜੀ ਕਹਿੰਦੇ ਸਹੇਲਾ ਬਣਦਾ। ਸਭਨਾ ਪਾਵਾਂ ਸਿਰ ਉਪਾਉ ਹੈ। ਮਹਾਰਾਜ ਜੀ ਕਹਿੰਦੇ ਜਿੰਨੇ ਜਗਤ ਵਿੱਚ ਅਸੀਂ ਪਾ ਕਰਦੇ ਹਾਂ ਸ੍ਰਿਸ਼ਟੀ ਵਿੱਚ ਸਫਲ ਹੋਣ ਵਾਸਤੇ, ਮਹਾਰਾਜ ਜੀ ਕਹਿੰਦੇ ਸਾਰੇ ਸਪਾਵਾਂ ਨਾਲੋਂ ਉੱਤਮ ਪਾਵੇ ਹੈ, ਸਿਰ ਉਪਾਉ ਹੈ, ਹਰ ਨਾਮ ਪ੍ਰਾਪਤ ਹੋਏ। ਜੇ ਕੋਈ ਮਨੁੱਖ, ਜੇ ਕੋਈ ਪ੍ਰਾਨੀ ਇਹ ਪਾਉ ਕਰ ਲੈਂਦਾ ਹੈ ਉਹਦੀ ਪ੍ਰਾਪਤੀ ਦਾ, ਨਾਮ ਦੀ ਪ੍ਰਾਪਤੀ ਦਾ, ਮਹਾਰਾਜ ਜੀ ਕਹਿੰਦੇ ਜੇ ਕੋਈ ਉਦਮ ਕਰਦਾ, ਜਿਵੇਂ ਸੰਸਾਰੀ ਉਦਮ ਕਰਦੇ ਆ ਨਾ, ਪਾਪ ਕਰਦੇ ਆ ਕਈ ਤਰ੍ਹਾਂ ਦੇ ਜ਼ਿੰਦਗੀ ਵਿੱਚ ਸਫਲ ਹੋਣ ਦੇ, ਤੇ ਮਹਾਰਾਜ ਜੀ ਕਹਿੰਦੇ ਜੇ ਇਹ ਪਾ ਕਰ ਲੈਣਾ, ਇਹ ਸਾਰਿਆਂ ਨਾਲੋਂ ਉੱਤਮ ਪਾ ਹੈ, ਹਰ ਨਾਮ ਪ੍ਰਾਪਤ ਹੋਏ, ਹਰੀ ਦੇ ਨਾਮ ਦੀ ਪ੍ਰਾਪਤੀ ਵਾਸਤੇ। ਜੇ ਕੋਈ ਆ ਕਰਦਾ, ਮਹਾਰਾਜ ਜੀ ਕਹਿੰਦੇ ਸਾਰੇ ਪਾ ਦੇ ਤੋਂ ਨੀਵੇਂ ਹਨ, ਸਾਰੇ ਪਾਵ ਇਹਦੀ ਬਰਾਬਰੀ ਦੇ ਨਹੀਂ ਹਨ, ਕਿਉਂਕਿ ਸੱਚੇ ਨਾਮ ਦੀ ਬਰਾਬਰੀ ਕੋਈ ਨਹੀਂ ਕਰ ਸਕਦਾ। ਇਹਦੀ ਪ੍ਰਾਪਤੀ ਦੇ ਵਿੱਚ ਸਾਰੀਆਂ ਹੀ ਪ੍ਰਾਪਤੀਆਂ ਆ ਜਾਂਦੀਆਂ। ਜੇ ਕੋਈ ਨਾਮ ਦੀ ਪ੍ਰਾਪਤੀ ਕਰ ਲੈਂਦਾ ਤੇ ਉਹ ਲੋਕ ਪਰਲੋਕ ਵਿੱਚ ਸੁਖੀ ਹੁੰਦਾ। ਜੇ ਕੋਈ ਸਮਝੇ ਕਿ ਸੰਸਾਰੀ ਪਾਪ ਕਰਨ ਨਾਲ ਮੈਂ ਸੁਖੀ ਹੋ ਜਾਵਾਂ, ਨਹੀਂ। ਮਹਾਰਾਜ ਜੀ ਕਹਿੰਦੇ ਉਹ ਪ੍ਰਾਪਤੀਆਂ ਛੋਟੀਆਂ ਰਹਿ ਜਾਂਦੀਆਂ ਨੇ ਇਹਦੇ ਬਰਾਬਰ, ਇਹਦੇ ਤੁੱਲ। ਜੇ ਕੋਈ ਉਹ ਪ੍ਰਾਪਤੀਆਂ ਨੂੰ ਪਿੱਛੇ ਛੱਡ ਕੇ ਨਾਮ ਦੀ ਪ੍ਰਾਪਤੀ ਚਾਹੁੰਦਾ, ਇਹ ਪਾਪ ਨੂੰ ਸੱਚੇ ਪਾਪ ਨੂੰ ਧਾਰਨ ਕਰਦਾ, ਤੇ ਮਹਾਰਾਜ ਜੀ ਕਹਿੰਦੇ ਸਭ ਤੋਂ ਉੱਤਮ ਪਾ ਹੈ। ਅੰਤਰ ਸੀਤਲ ਸ਼ਾਂਤ ਵਸੈ, ਜਪ ਹਿਰਦੇ ਸਦਾ ਸੁਖ ਹੋਏ। ਇਹਦੇ ਨਾਲ ਮਹਾਰਾਜ ਜੀ ਕਹਿੰਦੇ ਅੰਦਰ ਸੀਤਲਤਾਈ ਆ ਜਾਂਦੀ ਹੈ, ਅੰਦਰ ਜਿਹੜੀ ਅਗਨ ਹੈ ਨਾ, ਉਹ ਖਤਮ ਹੁੰਦੀ ਹੈ, ਸ਼ਾਂਤੀ ਹੁੰਦੀ ਹੈ ਮਨ ਦੇ ਵਿੱਚ। ਅੰਤਰ ਸੀਤਲ ਸ਼ਾਂਤ ਵਸੇ, ਜਪ ਹਿਰਦੇ ਸਦਾ ਸੁਖ ਹੋਏ। ਮਹਾਰਾਜ ਜੀ ਕਹਿੰਦੇ ਇਹਨੂੰ ਜਪਣ ਦੇ ਨਾਲ ਸਦਾ ਲਈ ਮਨੁੱਖ ਸੁਖੀ ਹੁੰਦਾ ਹੈ। ਕੋਈ ਇਹ ਨਹੀਂ ਕਿ ਦੋ ਚਾਰ ਮਿੰਟ ਦਾ ਸੁੱਖ ਹੈ, ਉਹ ਸੰਸਾਰੀ ਸੁੱਖ ਹਨ ਜਿਹੜੇ ਇੱਛਾਵਾਂ ਹਨ, ਉਹ ਉਹਨਾਂ ਦੀ ਲਿਮਟ ਹੈ, ਸਮਾਂ ਹੈ। ਪਰ ਇਹ ਸੱਚਾ ਨਾਮ ਦੀ ਪ੍ਰਾਪਤੀ ਜਿਹੜੀ ਹੈ, ਇਹਦੇ ਨਾਲ ਮਹਾਰਾਜ ਜੀ ਕਹਿੰਦੇ ਅੰਤਰ ਸੀਤਲ ਸ਼ਾਂਤ ਵਸੈ, ਹਿਰਦੇ ਦੇ ਵਿੱਚ ਮਹਾਰਾਜ ਜੀ ਕਹਿੰਦੇ ਸ਼ਾਂਤੀ ਹੁੰਦੀ ਹੈ। ਜਪ ਹਿਰਦੈ ਸਦਾ ਸੁਖ ਹੋਏ। ਮਹਾਰਾਜ ਜੀ ਕਹਿੰਦੇ ਨੂੰ ਜਪਣ ਦੇ ਨਾਲ ਸਦਾ ਵਾਸਤੇ ਮਨੁੱਖ ਦਾ ਹਿਰਦਾ ਸੁਖੀ ਹੁੰਦਾ ਹੈ। ਅੰਮ੍ਰਿਤ ਖਾਣਾ ਅੰਮ੍ਰਿਤ ਪਹਿਨਣਾ, ਨਾਨਕ ਨਾਮ ਵਡਾਈ ਹੋਏ। ਮਹਾਰਾਜ ਜੀ ਕਹਿੰਦੇ ਫਿਰ ਮਨੁੱਖ ਦਾ ਸੁਭਾਅ ਕੈਸਾ ਹੁੰਦਾ ਹੈ? ਮਹਾਰਾਜ ਜੀ ਕਹਿੰਦੇ ਉਹ ਅੰਮ੍ਰਿਤ ਨੂੰ ਹੀ ਖਾਂਦਾ ਹੈ, ਅੰਮ੍ਰਿਤ ਨੂੰ ਹੀ ਪਹਿਨਦਾ ਹੈ। ਮਾ ਭਾਵ ਕੀ ਉਹਦੀ ਬਿਰਤੀ ਬਦਲ ਜਾਂਦੀ ਹੈ, ਸੁਰਤੀ ਬਿਰਤੀ। ਮਹਾਰਾਜ ਜੀ ਕਹਿੰਦੇ ਉਹ ਖਾਣਾ ਪਹਿਨਣਾ, ਮਹਾਰਾਜ ਜੀ ਕਹਿੰਦੇ ਉਹ ਨਾਮ ਦੇ ਵਿੱਚ ਹੀ ਸਭ ਕੁਝ ਸਮਝਦਾ, ਨਾਮ ਨੂੰ ਜਪ ਕੇ ਉਹ ਸੁੱਖ ਲੈਂਦਾ। ਉਹਨਾਂ ਬਹੁਤਾ ਪਹਿਨਣ ਨਾਲ ਪਿਆਰ ਨਹੀਂ ਹੁੰਦਾ, ਬਹੁਤਾ ਖਾਣ ਨਾਲ ਉਹਨੂੰ ਪਿਆਰ ਨਹੀਂ ਹੁੰਦਾ, ਕਿਉਂਕਿ ਇਹ ਲਾਲਚ ਜਿਹੜਾ ਜੀਭ ਦਾ ਆਨੰਦ ਹੈ, ਇਹ ਰਸ ਫਿੱਕਾ ਪੈ ਜਾਂਦਾ। ਉਹ ਅੰਮ੍ਰਿਤ ਨੂੰ ਹੀ ਖਾਂਦਾ ਹੈ, ਅੰਮ੍ਰਿਤ ਰੂਪੀ ਬਾਣੀ ਨੂੰ ਹੀ ਜਪ ਕੇ ਹਿਰਦੇ ਨੂੰ ਸ਼ਾਂਤ ਕਰਦਾ ਹੈ। ਤੇ ਮਹਾਰਾਜ ਜੀ ਕਹਿੰਦੇ ਉਹ ਸਰੀਰ ਤੋਂ ਵੀ ਢੱਕਣ ਵਾਸਤੇ ਕੋਈ ਬਹੁਤੇ ਸਾਡੇ ਵਾਂਗੂ ਰੰਗ ਬਰੰਗੇ ਕੱਪੜਿਆਂ ਦੀ ਉਹਨੂੰ ਲੋੜ ਨਹੀਂ, ਕੋਈ ਬਹੁਤੇ ਮਹਾਰਾਜ ਜੀ ਕਹਿੰਦੇ ਵੇਸ ਧਾਰਨ ਕਰਨ ਦੀ ਉਹਨੂੰ ਲੋੜ ਨਹੀਂ ਪੈਂਦੀ। ਉਹ ਸਾਦਿਆ ਬਾਸ ਪਾ ਕੇ ਖੁਸ਼ ਰਹਿੰਦਾ। ਇਹ ਅੰਮ੍ਰਿਤ ਰੂਪੀ ਨਾਮ ਦੇ ਰਾਹੀਂ ਮਨ ਦੀ ਭੁੱਖ ਤਾਰਦਾ। ਨਾਮ ਵਡਾਈ ਹੋਏ ਨਾਨਕ ਨਾਮ, ਉਹਨੂੰ ਨਾਮ ਦੀ ਵਡਿਆਈ। ਮਹਾਰਾਜ ਜੀ ਕਹਿੰਦੇ ਨਾਮ ਦਾ ਸੁੱਖ ਚੰਗਾ ਲੱਗਦਾ ਹੈ। ਮਹੱਲਾ ਤੀਜਾ, ਅਗਲਾ ਪਦ ਪਾਤਸ਼ਾਹ ਜੀ ਆਰੰਭ ਕਰਦੇ ਨੇ। ਏ ਮਨ ਗੁਰ ਕੀ ਸਿੱਖ ਸੁਣ, ਹਰ ਪਾਵੇ ਗੁਣੀ ਨਿਧਾਨ। ਇਹ ਮਨ ਨੂੰ ਸੰਬੋਧਨ ਕਰਦੇ ਨੇ ਪਾਤਸ਼ਾਹ, ਕਹਿੰਦੇ ਮਨਾ ਮਨ, ਇਹ ਮਨ ਗੁਰੂ ਦੀ ਸਿੱਖਿਆ ਨੂੰ ਸੁਣਨਾ ਕਰ। ਮਹਾਰਾਜ ਜੀ ਮਨ ਨੂੰ ਸੁਚੇਤ ਕਰਦੇ ਹਨ, ਕਹਿੰਦੇ ਹੇ ਮਨ ਗੁਰ ਕੀ ਸਿੱਖ ਸੁਣ। ਮਹਾਰਾਜ ਜੀ ਕਹਿੰਦੇ ਪਾਵੇ ਗੁਣੀ ਨਿਧਾਨ, ਕਹਿੰਦੇ ਫਿਰ ਗੁਣੀ ਨਿਧਾਨ ਖਜ਼ਾਨਾ ਪਾ ਲਵੇਂਗਾ। ਹਰ ਸੁਖ ਦਾਤਾ ਮਨ ਵਸੈ, ਹਉਮੈ ਜਾਏ ਗਮਾਨ। ਤੇ ਮਹਾਰਾਜ ਜੀ ਕਹਿੰਦੇ ਜੇ ਉਹਨੂੰ ਉਹਦਾ ਖਜ਼ਾਨਾ ਤੂੰ ਲੈ ਲਿਆ ਗੁਣਾਂ ਦਾ, ਕਹਿੰਦੇ ਹਰ ਸੁਖ ਦਾਤਾ ਮਨ ਵਸੈ। ਮਹਾਰਾਜ ਜੀ ਕਹਿੰਦੇ ਹਰੀ ਜਿਹੜਾ ਸਾਰੇ ਸੁੱਖਾਂ ਨੂੰ ਦੇਣ ਵਾਲਾ ਹੈ, ਉਹ ਮਨ ਦੇ ਵਿੱਚ ਜਦੋਂ ਵਸ ਗਿਆ ਫਿਰ ਮਹਾਰਾਜ ਜੀ ਕਹਿੰਦੇ ਮੰਗਣ ਦੀ ਲੋੜ ਹੀ ਨਹੀਂ ਪੈਣੀ।
ਹਰ ਸੁਖ ਦਾਤਾ ਮਨ ਵਸੈ। ਜਿਹੜਾ ਸੁੱਖਾਂ ਨੂੰ ਦਿੰਦਾ ਹੈ, ਉਹੀ ਜਦੋਂ ਆ ਗਿਆ ਘਰ ਦੇ ਵਿੱਚ, ਮਨ ਦੇ ਵਿੱਚ ਆ ਬੈਠਿਆ, ਤੇ ਮਹਾਰਾਜ ਜੀ ਕਹਿੰਦੇ ਫਿਰ ਸੁੱਖ ਮੰਗਣ ਦੀ ਲੋੜ ਨਹੀਂ। ਕਹਿੰਦੇ ਸੁੱਖਾਂ ਦਾ ਦਾਤਾ ਹੀ ਜਦੋਂ ਮੰਗ ਲਿਆ ਸੀ, ਸੁੱਖਾਂ ਨੂੰ ਦੇਣ ਵਾਲਾ ਹੀ ਪ੍ਰਾਪਤ ਕਰ ਲਿਆ ਅਕਾਲ ਪੁਰਖ, ਉਹਦਾ ਸੱਚਾ ਨਾਮ। ਤੇ ਮਹਾਰਾਜ ਜੀ ਕਹਿੰਦੇ ਪਿੱਛੇ ਕੁਝ ਵੀ ਨਹੀਂ ਰਹਿੰਦਾ। ਕਹਿੰਦੇ ਪਿੱਛੇ ਸਾਰੀਆਂ ਦਾਤਾਂ ਆਪਣੇ ਆਪ ਆ ਜਾਂਦੀਆਂ। ਹਉਮੈ ਜਾਏ ਗੁਮਾਨ, ਕਹਿੰਦੇ ਵੱਡਾ ਗੁਮਾਨ ਹੈ ਜਿਹੜਾ ਹਉਮੈ ਦਾ, ਕਹਿੰਦੇ ਉਤਰ ਜਾਂਦਾ। ਨਾਨਕ ਨਦਰੀ ਪਾਈਐ ਤਾਂ ਅਨ ਦਿਨ ਲੱਗੈ ਧਿਆਨ। ਮਹਾਰਾਜ ਜੀ ਕਹਿੰਦੇ ਫਿਰ ਦਿਨ ਰਾਤ ਹੀ ਉਹਦੇ ਵਿੱਚ ਧਿਆਨ ਲੱਗ ਜਾਂਦਾ। ਨਾਨਕ ਨਦਰੀ ਪਾਈਐ। ਮਹਾਰਾਜ ਜੀ ਕਹਿੰਦੇ ਨਾਨਕ ਜੇ ਉਹਦੀ ਨਜ਼ਰ ਪਾ ਲਈਏ, ਜੇ ਉਹਦੀ ਕਿਰਪਾ ਪਾ ਲਈਏ, ਉਹਦੀ ਨਜ਼ਰ ਪ੍ਰਾਪਤ ਕਰ ਲਈਏ, ਤਾਂ ਅਨ ਦਿਨ, ਮਹਾਰਾਜ ਜੀ ਕਹਿੰਦੇ ਤਾਂ ਭਾਈ ਦਿਨ ਰਾਤ ਉਹਦੇ ਵਿੱਚ ਸੁਰਤੀ ਜੁੜ ਜਾਂਦੀ ਹੈ, ਧਿਆਨ ਜੁੜ ਜਾਂਦਾ। ਪੌੜੀ ਪੌੜੀ ਦੀ ਰਮਤਾ ਸਤਿਗੁਰੂ ਜੀ ਕਰਦੇ ਨੇ। ਸਤ ਸੰਤੋਖ ਸਭ ਸੱਚ ਹੈ ਗੁਰਮੁਖ ਪਵੀਤਾ। ਤੇ ਮਹਾਰਾਜ ਜੀ ਕਹਿੰਦੇ ਫਿਰ ਸਤ ਸੰਤੋਖ ਸਭ ਸੱਚ ਹੈ ਗੁਰਮੁਖ ਪਵੀਤਾ। ਮਹਾਰਾਜ ਜੀ ਕਹਿੰਦੇ ਗੁਰੂ ਦੀ ਪ੍ਰਾਪਤੀ ਦੇ ਨਾਲ ਕਹਿੰਦੇ ਫਿਰ ਸਤ ਸੰਤੋਖ ਦੀ ਪ੍ਰਾਪਤੀ ਹੁੰਦੀ ਹੈ। ਸੰਤੋਖ ਦੇ ਆਉਣ ਦੇ ਨਾਲ ਹੀ ਮਹਾਰਾਜ ਜੀ ਕਹਿੰਦੇ ਭੁੱਖ ਲਹਿੰਦੀ ਹੈ, ਓਨਾ ਚਿਰ ਲਹਿ ਨਹੀਂ ਸਕਦੀ। ਜਦੋਂ ਅੰਦਰੋਂ ਸਤ ਸੰਤੋਖ ਆ ਗਿਆ, ਸਭ ਸੱਚ ਹੈ। ਮਹਾਰਾਜ ਜੀ ਕਹਿੰਦੇ ਸੱਚਾ ਗੁਰਮੁਖ ਪਵੀਤਾ, ਗੁਰਮੁਖਾਂ ਨੂੰ ਪ੍ਰਾਪਤੀ ਹੋ ਜਾਂਦੀ ਹੈ। ਅੰਦਰ ਕਪਟ ਵਿਕਾਰ ਗਿਆ ਮਨ ਸਹਿਜੇ ਜੀਤਾ। ਫਿਰ ਅੰਦਰੋਂ ਮਹਾਰਾਜ ਜੀ ਕਹਿੰਦੇ ਕਪਟ ਖਤਮ ਹੋ ਜਾਂਦਾ, ਵਿਕਾਰ ਲਹਿ ਜਾਂਦੇ ਹਨ। ਅੰਦਰਲਾ ਕਪਟ ਜਿਹੜਾ ਜਿਹਦੇ ਕਾਰਨ ਅਸੀਂ ਆਪਸ ਵਿੱਚ ਵੈਰ ਵਿਰੋਧ ਕਰਦੇ ਨੂੰ, ਕਪਟ ਹੀ ਹੈ ਨਾ, ਕਪਟ ਛਲ ਉਹ ਖਤਮ ਕਰ ਦਿੰਦਾ ਮਹਾਰਾਜ। ਅੰਦਰ ਕਪਟ ਵਿਕਾਰ ਗਿਆ ਮਨ ਸਹਿਜੇ ਜੀਤਾ। ਸਹਿਜੇ ਮਨ ਨੂੰ ਫਿਰ ਮਹਾਰਾਜ ਜੀ ਕਹਿੰਦੇ ਸੌਖਾ ਹੀ ਮਨ ਜਿੱਤਿਆ ਜਾਂਦਾ। ਫਿਰ ਜਿਹੜਾ ਮਨ ਜਿੱਤਣਾ ਬਹੁਤ ਕਠਿਨ ਲੱਗਦਾ ਸਾਨੂੰ, ਬਹੁਤ ਔਖਾ ਹੈ ਮਨ ਜਿੱਤਣਾ, ਪਰ ਜਦੋਂ ਉਹਦੀ ਨਜ਼ਰ ਹੋ ਜਾਂਦੀ ਮਹਾਰਾਜ ਜੀ ਕਹਿੰਦੇ ਫਿਰ ਸਤ ਸੰਤੋਖ ਦੀ ਪ੍ਰਾਪਤੀ ਹੁੰਦੀ ਹੈ। ਫਿਰ ਮਹਾਰਾਜ ਜੀ ਕਹਿੰਦੇ ਅੰਦਰ ਕਪਟ ਵਿਕਾਰ ਗਿਆ ਮਨ ਸਹਿਜੇ। ਮਹਾਰਾਜ ਜੀ ਕਹਿੰਦੇ ਫਿਰ ਸਹਿਜੇ ਸੌਖਾ ਹੀ ਉਹਨੂੰ ਜਿੱਤ ਲੈਂਦੇ ਆ ਮਨ ਨੂੰ। ਤੈ ਜੋਤ ਪ੍ਰਗਾਸ ਆਨੰਦ ਰਸ ਗਿਆਨ ਗਵੀਤਾ। ਫਿਰ ਮਹਾਰਾਜ ਜੀ ਕਹਿੰਦੇ ਉਹ ਜੋਤ ਜਗਦੀ ਹੈ, ਜਿਹੜੀ ਜੋਤ ਅਸੀਂ ਕਹਿੰਦੇ ਨੇ ਕਿ ਜਗਦੀ ਹੈ। ਤਾਂ ਜੋਤ ਪ੍ਰਕਾਸ਼ ਅੰਦਰ ਹਿਰਦੇ ਦੇ ਵਿੱਚ ਉਹ ਪ੍ਰਕਾਸ਼ ਹੋ ਜਾਂਦਾ, ਉਹ ਜੋਤ ਜਗ ਜਾਂਦੀ ਹੈ। ਇਹ ਸੰਸਾਰੀ ਜਿਹੜੀ ਆਤਮਿਕ ਜੋਤ ਹੈ ਉਹਦੇ ਵਿੱਚ ਉਹ ਪ੍ਰਕਾਸ਼ ਦੀ ਜੋਤ ਮਿਲ ਜਾਂਦੀ ਹੈ। ਆਨੰਦ ਰਸ, ਮਹਾਰਾਜ ਜੀ ਕਹਿੰਦੇ ਉਹ ਆਨੰਦ ਰਸ ਦੀ ਫਿਰ ਪ੍ਰਾਪਤੀ ਹੁੰਦੀ ਹੈ। ਅਗਿਆਨ ਗਵੀਤਾ, ਅਗਿਆਨ ਤਾਂ ਜਿਹੜਾ ਉਹ ਗਵਾਚ ਜਾਂਦਾ, ਖਤਮ ਹੋ ਜਾਂਦਾ, ਅਗਿਆਨਤਾ ਖਤਮ ਹੋ ਜਾਂਦੀ ਹੈ, ਆਨੰਦ ਰਸ ਆਉਣ ਲੱਗ ਜਾਂਦਾ। ਅਨ ਦਿਨ ਹਰ ਕੇ ਗੁਣ ਰਵੈ ਗੁਣ ਪ੍ਰਗਟ ਕੀਤਾ।
ਦਿਨ ਰਾਤ ਪਾਤਸ਼ਾਹ ਜੀ ਕਹਿੰਦੇ ਹਰੀ ਦੇ ਗੁਣ ਰਵੈ। ਤੇ ਮਹਾਰਾਜ ਜੀ ਕਹਿੰਦੇ ਫਿਰ ਮਨੁੱਖ ਉਹਨੂੰ ਭੁੱਲਦਾ ਹੀ ਨਹੀਂ, ਦਿਨ ਰਾਤ ਹੀ ਉਹਨੂੰ ਗਾਉਂਦਾ ਰਹਿੰਦਾ ਮਨ ਰਾਹੀਂ। ਗੁਣ ਰਵੈ ਗੁਣ ਪ੍ਰਗਟ ਕੀਤਾ। ਮਹਾਰਾਜ ਜੀ ਕਹਿੰਦੇ ਉਹਨੂੰ ਗੁਣ ਉਹਦੇ ਗਾ ਗਾ ਕੇ, ਗੁਣਾਂ ਨੂੰ ਉਸਤਤ ਕਰ ਕਰਕੇ ਉਹਨੂੰ ਆਪਣੇ ਅੰਦਰ ਪ੍ਰਗਟ ਕਰ ਲੈਂਦਾ, ਉਹਨੂੰ ਪ੍ਰਗਟ ਦਿਖਦਾ ਫਿਰ ਹਰ ਵਿੱਚ, ਹਰ ਹਰ ਹਰੀ ਪਰਮਾਤਮਾ ਹਰ ਜੀਵ ਵਿੱਚ ਉਹਨੂੰ ਨਜ਼ਰ ਆਉਂਦਾ। ਸਭਨਾ ਦਾਤਾ ਏਕ ਹੈ, ਏਕੋ ਹਰ ਮੀਤਾ। ਉੱਤਰ ਦਿੱਤਾ ਮਹਾਰਾਜ ਨੇ, ਕਹਿੰਦੇ ਕਿ ਫਿਰ ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਸਾਰੇ ਜੀਵਾਂ ਵਿੱਚ ਫਿਰ ਉਹ ਦਿਖਦਾ। ਸਭਨਾ ਦਾਤਾ ਇੱਕ ਹੈ, ਏਕੋ ਹਰ ਮੀਤਾ। ਮਹਾਰਾਜ ਜੀ ਕਹਿੰਦੇ ਸਾਰਿਆਂ ਦਾ ਦਾਤਾ ਇੱਕੋ ਹੀ ਫਿਰ ਜਾਪਦਾ। ਹੁਣ ਤਾਂ ਸਾਨੂੰ ਨਹੀਂ ਨਾ ਜਾਪਦਾ, ਅਸੀਂ ਝਗੜਾ ਕਰਦੇ ਹਾਂ, ਲੜਾਈ ਕਰਦੇ ਹਾਂ, ਸਮਝਦੇ ਹਾਂ ਕਿ ਸਾਡਾ ਹੀ ਹੈ। ਫਿਰ ਨਹੀਂ, ਫਿਰ ਮਹਾਰਾਜ ਜੀ ਕਹਿੰਦੇ ਸਾਰਿਆਂ ਦਾ ਲੱਗਦਾ ਕਿ ਸਾਰੇ ਜੀਵਾਂ ਦਾ ਇੱਕੋ ਹੀ ਮਾਲਕ ਹੈ, ਇੱਕੋ ਹੀ ਦਾਤਾ ਹੈ। ਇਹ ਭੁਲੇਖਾ ਜਿਹੜਾ ਨਾ ਛਲ ਖਤਮ ਹੋ ਜਾਂਦਾ। ਹਰ ਮੀਤਾ, ਮਹਾਰਾਜ ਜੀ ਕਹਿੰਦੇ ਉਹ ਸਾਰਿਆਂ ਦਾ ਹਰੀ ਮਿੱਤਰ ਲੱਗਦਾ ਫਿਰ, ਕਿਉਂਕਿ ਸਾਰਿਆਂ ਦਾ ਮਿੱਤਰ ਜਾਪਦਾ ਫਿਰ। ਇਹ ਭਾਈ ਅੱਜ ਦੇ ਸ਼ਬਦ ਦੀ ਮਹਾਰਾਜ ਜੀ ਵਿਚਾਰ ਬਖਸ਼ਦੇ ਹਨ। ਤੀਜੇ ਪਾਤਸ਼ਾਹ ਜੀ ਇੱਥੇ ਸ਼ਲੋਕ ਪੌੜੀ ਸੰਪੂਰਨ ਹੁੰਦੀ ਹੈ। ਪਾਤਸ਼ਾਹ ਜੀ ਦੇਖੋ ਬਹੁਤ ਸੁੰਦਰ ਬਚਨ ਕਰਦਿਆਂ ਨੇ ਸ਼ਲੋਕਾਂ ਵਿੱਚ, ਸੌਖੀ ਬਾਣੀ ਹੈ, ਛੇਤੀ ਸਮਝ ਪੈ ਜਾਂਦੀ ਹੈ। ਮਹਾਰਾਜ ਜੀ ਸਾਨੂੰ ਦੇਖੋ ਸ਼ਬਦਾਂ ਦੇ ਵਿੱਚ ਬੜੀ ਸੁੰਦਰ ਸਿੱਖਿਆ ਦਿੰਦੇ ਹਨ ਕਿ ਸੱਚੇ ਨਾਮ ਦੇ ਨਾਲ ਹੀ ਉਹਦੀ ਪ੍ਰਾਪਤੀ ਹੈ। ਸਤ ਸੰਤੋਖ, ਸੱਚ ਧਰਮ ਜਦੋਂ ਇਹ ਪ੍ਰਾਪਤ ਹੋ ਜਾਂਦਾ ਨਾ, ਦਇਆ, ਤੇ ਮਹਾਰਾਜ ਜੀ ਕਹਿੰਦੇ ਕਪਟ ਖਤਮ ਹੋ ਜਾਂਦਾ ਹੈ, ਮਨ ਜਿਹੜਾ ਸੁੰਦਰ ਬਣ ਜਾਂਦਾ, ਫਿਰ ਸਾਰਿਆਂ ਵਿੱਚ ਨਿਰੰਤਰ ਦਿਖਦਾ, ਫਿਰ ਹਰ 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 ਕੋਈ ਮਿੱਤਰ ਜਾਪਦਾ, ਹਰ ਕੋਈ ਮਿੱਤਰ ਜਾਪਦਾ, ਫਿਰ ਵੈਰੀ ਨਾ ਕੋ ਵੈਰੀ ਨਹੀਂ ਬਗਾਨਾ, ਸਗਲ ਸੰਗ ਹਮ ਕੋ ਬਣਾਈ। ਮਹਾਰਾਜ ਜੀ ਕਹਿੰਦੇ ਫਿਰ ਕੋਈ ਵੈਰੀ ਜਾਪਦਾ ਹੀ ਨਹੀਂ, ਫਿਰ ਹਰ ਕੋਈ ਦੇ ਵਿੱਚ ਵੈਰੀ ਵਿੱਚ ਵੀ ਮਿੱਤਰਤਾ ਹੀ ਨਜ਼ਰ ਆਉਂਦੀ ਹੈ। ਇਹ ਭਾਈ ਸ਼ਬਦ ਦੀ ਵਿਚਾਰ ਹੈ। ਇੰਨੀਆਂ ਕੁ ਹਾਜ਼ਰੀਆਂ ਭਾਈ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਅਨੇਕਾਂ ਭੁੱਲਾਂ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ਣ ਜੀ। ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।